ਆਰਮੀ ਸਾਡਾ ਇੱਕ ਹਿੰਦੁਸਤਾਨ, ਇੰਡੀਅਨ ਆਰਮੀ, ਇੰਡੀਅਨ ਹਿੰਦੁਸਤਾਨ ਜਿੰਦਾਬਾਦ। Indian army, Indian army.
ਸਾਰੀਆਂ ਬਣਾ ਸਾਰੀਆਂ।
ਮੇਰਾ ਹਿੰਦੁਸਤਾਨ ਜਿੰਦਾਬਾਦ।
ਖੂਬਸੂਰਤੀ ਹੈ ਕਿ ਹਿੰਦੁਸਤਾਨ ਦਾ ਇੱਕ ਸੌ ਚਾਲੀ ਕਰੋੜ, ਅਲੱਗ-ਅਲੱਗ ਧਰਮ ਹੋ ਸਕਦੇ ਨੇ, ਅਲੱਗ-ਅਲੱਗ ਪੂਜਾ ਪੱਧਤੀ ਹੋ ਸਕਦੀ ਹੈ, ਲੇਕਿਨ ਜਦੋਂ ਦੇਸ਼ ਦੇ ਉੱਤੇ ਕੋਈ ਹਮਲਾ ਹੁੰਦਾ ਹੈ ਤੇ ਅਸੀਂ ਇੱਕ ਸੌ ਚਾਲੀ ਕਰੋੜ ਆ ਔਰ ਇੱਕ ਸੌ ਚਾਲੀ ਕਰੋੜ ਦੇ ਜਿਹੜੇ ਲੋਕ ਨੇ, ਆਪਰੇਸ਼ਨ ਸੰਦੂਰ ਦੇ ਅੰਦਰ ਜਿਸ ਪ੍ਰਕਾਰ ਹਿੰਦੁਸਤਾਨ ਦੀਆਂ ਸੈਨਾ ਨੇ ਪਾਕਿਸਤਾਨ ਨੂੰ ਘੁਟਨਿਆਂ ਤੇ ਲਿਆਂਦਾ ਹੈ, ਅੱਜ ਮੇਰੇ ਵੀਰ ਭਰਾ ਸਾਰੇ ਹੀ ਦੇਖੋ, ਮੁਸਲਿਮ ਸਮਾਜ ਨਾਲ ਜੁੜੇ ਹੋਏ ਭਰਾ ਤਿਰੰਗਾ ਝੰਡਾ ਹੱਥ ਤੇ ਲੈ ਕੇ ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ ਕਰ ਰਹੇ ਨੇ। ਇਸ ਮਿੱਟੀ ਦਾ ਅੰਨ ਖਾਂਦੇ ਨੇ, ਇਸ ਮਿੱਟੀ ਦਾ ਪਾਣੀ ਪੀਂਦੇ ਨੇ ਤੇ ਹਿੰਦੁਸਤਾਨ ਦਾ ਗੁਣਗਾਨ ਗਾ ਰਹੇ ਨੇ। ਇਹ ਇੱਕ ਨਜ਼ੀਰ ਹੈ ਹਿੰਦੁਸਤਾਨ ਦੇ ਅੰਦਰ ਕਿ ਅਸੀਂ ਸਾਰੇ ਇਕੱਠੇ ਹਾਂ ਔਰ ਇਹਦੇ ਲਈ ਮੈਂ ਇਹਨਾਂ ਸਾਰੇ ਭਰਾਵਾਂ ਦਾ, ਮੌਲਵੀ ਸਾਹਿਬਾਨ ਦਾ, ਗੁੱਜਰ ਸਮਾਜ ਦਾ, ਸ਼ਫੀ ਦਾ, ਰੋਸ਼ਨ ਦਾ ਔਰ ਹੀਰਾ ਮਸਜਿਦ ਦੇ ਸਾਡੇ ਮੌਲਵੀ ਜਿਹੜੇ ਨੇ ਔਰ ਜਿੰਨੇ ਵੀ ਪ੍ਰਧਾਨ ਆਏ ਨੇ ਸਾਰੇ, ਇਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇਸ ਸਮੇਂ ਦੇ ਅੰਦਰ ਹਿੰਦੁਸਤਾਨ ਦੀਆਂ ਸੈਨਾ ਦਾ ਹੌਸਲਾ ਵਧਾਉਣ ਦੇ ਲਈ ਔਰ ਇਹਨਾਂ ਦੀ ਆਵਾਜ਼ ਪਾਕਿਸਤਾਨ 'ਚ ਵੀ ਜਾ ਰਹੀ ਹੈ ਕਿ ਭਾਈ ਤੁਸੀਂ ਸਾਨੂੰ ਤੋੜ ਨਹੀਂ ਸਕਦੇ, ਅਸੀਂ ਤੁਹਾਡੇ ਖਿਲਾਫ ਇੱਕ ਸੌ ਚਾਲੀ ਦੇ ਚਾਲੀ ਕਰੋੜ ਜਿਹੜੇ ਲੋਕ ਆ ਸਭ ਇੱਕ ਆ। ਹਿੰਦੁਸਤਾਨ, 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 ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ।
हाँ जी भाई। ये जो तिरंगा यात्रा है, ऑपरेशन सिंदूर की खुशी में है कि हमारे मुल्क की सेनाओं ने और भारत सरकार ने मिलकर जो इस ऑपरेशन को अंजाम दिया है और पाकिस्तान को उसके घर में जाकर जो सबक दिया है, ये उसकी नस्लें क़यामत तक याद रखेंगी।
और हम पाकिस्तान को ये कहना चाहते हैं कि हम हिंदुस्तानी मुस्लिम हैं, अपने देश के सच्चे सिपाही और वफादार हैं। हम इस मुल्क से मोहब्बत करते हैं और हम आपस में सब एक हैं। हिंदू मुस्लिम यहाँ कोई अलग अलग नहीं है। हिंदू मुस्लिम एकता जिंदाबाद है और जिंदाबाद यहाँ रहेगी। तो हमारे यहाँ का वातावरण बड़ा अच्छा है, बड़ा खुशहाल है। पाकिस्तान इसमें सेंध ना लगाए, नहीं तो उसको ऐसा सबक सिखाएंगे। अभी तो उसको सिर्फ ट्रेलर दिखाया है, पिक्चर अभी बाकी है, वो इस बात को याद रखे। जय हिंद, जय भारत।
ਤੋਂ ਤਿਰੰਗਾ ਯਾਤਰਾ ਸਾਡੀ ਚੱਲੀ ਆ, ਮੈਂ ਇਸ ਦਾ ਤਹਿ ਦਿਲ ਨਾਲ ਧੰਨਵਾਦ ਕਰਦਾ ਹਾਂ ਔਰ ਮੈਂ ਆਪਣੇ ਸਾਬਕਾ ਪ੍ਰਧਾਨ ਪੰਜਾਬ ਅਸ਼ਵਨੀ ਸ਼ਰਮਾ ਔਰ ਪਠਾਨਕੋਟ ਦੇ ਐਮਐਲਏ, ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਸਾਡੇ ਵਿੱਚ ਆ ਕੇ ਸਾਡਾ ਹੌਸਲਾ ਬੁਲੰਦ ਕੀਤਾ। ਔਰ ਸਾਰੇ ਭਰਾ ਹਿੰਦੂ ਮੁਸਲਮ ਸਭ ਅਸੀਂ ਇਕੱਠੇ ਹਾਂ ਔਰ ਸਾਰਿਆਂ ਨੇ ਇਕੱਠੇ ਰਹਿਣਾ ਹੈ। ਔਰ ਮੈਂ ਉਸ ਪਾਕਿਸਤਾਨ ਨੂੰ ਇਹ ਜਵਾਬ ਦੇਣਾ ਚਾਹੁੰਦਾ ਹਾਂ, ਜੇ ਇਹ ਦੇਖ ਲਿਓ, ਸਾਡਾ ਤਿਰੰਗਾ ਸਾਡੇ ਹੱਥ ਦੇ ਵਿੱਚ ਸਾਡੇ ਦੇਸ਼ ਦੀ ਸ਼ਾਨ ਹੈ, ਅਸੀਂ ਇਹਨੂੰ ਨੀਵਾਂ ਨਹੀਂ ਹੋਣ ਦਿਆਂਗੇ। ਹਿੰਦੁਸਤਾਨ, ਹਿੰਦੁਸਤਾਨ, ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ।
ਸਾਰੇ ਇੱਕ ਹੈਗੇ ਆ, ਇੱਕ ਸੌ ਚਾਲੀ ਕਰੋੜ ਇੱਕ ਹੈਗੇ ਆ। ਸਾਡੇ ਚ ਇਤਫਾਕ ਹੈ, ਮੁਹੱਬਤ ਹੈ, ਪਿਆਰ ਹੈ, ਭਾਈਚਾਰਾ ਹੈ। ਪਾਕਿਸਤਾਨ ਜਾਂ ਹੋਰ ਕੋਈ ਇੰਟਰਨੈਸ਼ਨਲ ਏਜੰਸੀਆਂ ਸਾਨੂੰ ਖੰਡਾਉਣ ਦੀ ਕੋਸ਼ਿਸ਼ ਨਾ ਕਰਨ। ਔਰ ਪਾਕਿਸਤਾਨ ਨੂੰ ਕਹਿ ਦੇਣਾ ਚਾਹੁੰਦਾ ਕਿ ਸਾਡੇ ਛਿਆਂ ਦੇ ਹਿੱਸੇ ਇੱਕ ਆਂਦਾ ਹੀ, ਅਸੀਂ ਛਿਆਂ ਦੇ ਹਿੱਸੇ ਇੱਕ ਪੈਂਦਾ ਹੈ, ਪੱਚੀ ਕਰੋੜ ਹੈ, ਇੱਥੇ ਡੇਢ ਸੌ ਕਰੋੜ ਹੈ। ਇਹ ਯਾਦ ਰੱਖੇ ਬਸ, ਤੇ ਕੋਈ ਵੀ ਪੰਗਾ ਲੈਣ ਤੋਂ ਪਹਿਲੇ ਸੋਚ ਲਵੇ ਕਿ ਅਸੀਂ ਛਿਆਂ ਦੇ ਹਿੱਸੇ ਇੱਕ ਆਣਾ ਹੈ, ਬੋਟੀ ਬੋਟੀ ਹਿੱਸੇ ਨਹੀਂ ਆਣੀ ਸਾਡੇ, ਬਸ।